ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਤੇ ਰਸਤੇ 'ਚ ਆਪਾਂ ਟ੍ਰਿਪ ਤੇ ਨਿਕਲ ਚੁੱਕੇ ਹਾਂ, ਬੈਲਟ ਲਾ ਲਈਏ, ਠੀਕ ਆ?
ਹਿਲ ਸਟੇਸ਼ਨ ਵਾਲੇ ਟ੍ਰਿਪ ਤੇ,
ਰਾਜਨ ਫੜੀ ਇੱਕ ਮਿੰਟ। ਤੇ ਹਿਲ ਸਟੇਸ਼ਨ ਵਾਸਤੇ ਨਿਕਲ ਚੁੱਕੇ ਹਾਂ ਆਪਾਂ।
ਹਿਲ ਸਟੇਸ਼ਨ ਵਾਲੇ ਟ੍ਰਿਪ ਤੇ ਨਿਕਲ ਚੁੱਕੇ ਆ।
ਮੈਂ ਦੱਸੂਗਾ ਵੀ ਕਿਹੜੇ ਹਿਲ ਸਟੇਸ਼ਨ ਚੱਲੇ ਆ। ਪਿਛਲੇ ਵਲੌਗ ਤੁਹਾਨੂੰ ਦੱਸਣਾ ਰਹਿ ਗਿਆ ਸੀਗਾ ਵੀ ਆਪਾਂ ਕਿਹੜੀ ਜਗ੍ਹਾ ਚੱਲੇ ਆ, ਕਿਹੜੇ ਹਿਲ ਸਟੇਸ਼ਨ, ਕਿਹੜੇ ਟ੍ਰਿਪ ਤੇ ਚੱਲੇ ਆ ਆਪਾਂ, ਠੀਕ ਆ? ਤੇ ਰਾਜਨ ਬੈਲਟ ਲਾ ਲਾ। ਹਾਂਜੀ,
ਹਾਂਜੀ,
ਕਿਵੇਂ?
ਵਧੀਆ।
ਐਕਚੁਅਲੀ ਸਾਨੂੰ ਵੈਸੇ ਤਾਂ ਘੰਟਾ ਹੋ ਗਿਆ ਨਿਕਲਿਆ ਨੂੰ, ਪੰਤਾਲੀ ਕਿਲੋਮੀਟਰ ਚੱਲ ਚੁੱਕੀ ਗੱਡੀ, ਪਰ ਵਲੌਗ ਮੈਂ ਤਾਂ ਹੁਣ ਹੀ ਸਟਾਰਟ ਕਰ ਲਈਏ, ਠੀਕ ਆ? ਤੇ ਆਪਾਂ ਚੱਲੇ ਆ ਲੁਧਿਆਣੇ। ਲੁਧਿਆਣੇ ਕਿਉਂ?
ਨਾ ਪਹੁੰਚ ਕੇ ਦੱਸਣਾ ਸੀ
ਨਾਨਕੇ ਚੱਲੇ ਆ ਆਪਾਂ। ਕੋਈ ਨਹੀਂ, ਦੱਸ ਦਿੰਦੇ ਆ, ਤੁਸੀਂ ਦੇਖ ਹੀ ਲਿਆ ਹੋਣਾ ਥੰਬਨੇਲ ਤੇ। ਤੇ ਲੁਧਿਆਣੇ ਚੱਲੇ ਆ, ਨਾਨਕੇ ਚੱਲੇ ਆ। ਤੇ ਮੈਂ ਕਹਿ ਰਿਹਾ ਟ੍ਰਿਪ, ਹਾਂਜੀ
ਕਿ ਹਿਲ ਸਟੇਸ਼ਨ ਉਹ ਵਾਲੀ ਗੱਲ ਦੱਸੋ ਨਾ ਕਿ ਆਪਣਾ ਤਾਂ ਹਿਲ ਸਟੇਸ਼ਨ ਉਹੀ ਹੁੰਦਾ ਸੀ।
ਮੈਂ ਦੱਸ ਦਿੰਦਾ, ਮੈਂ ਪਿਛਲੇ ਵਲੌਗ 'ਚ ਹਿਲ ਸਟੇਸ਼ਨ ਤਾਂ ਕਹਿ ਰਿਹਾ ਸੀਗਾ ਕਿਉਂਕਿ ਅੱਜ ਕੱਲ ਦੇ ਅੱਜ ਕੱਲ ਲੋਕਾਂ ਨੇ ਬਣਾਤਾ ਵੀ ਸ਼ਿਮਲਾ ਮਨਾਲੀ ਹਿਲ ਸਟੇਸ਼ਨ ਹੈ।
ਕਿੱਥੇ ਪਹੁੰਚ ਗਏ? ਹਨੇਰੇ ਚ ਕੁਛ ਨਹੀਂ ਪਤਾ ਲੱਗ ਰਿਹਾ।
ਸਾਡਾ ਹਿਲ ਸਟੇਸ਼ਨ ਹੁੰਦਾ ਸੀ ਨਾਨਕੇ। ਗਰਮੀ ਛੁੱਟੀਆਂ 'ਚ ਅਸੀਂ ਜੂਨ ਜੁਲਾਈ ਛੁੱਟੀਆਂ 'ਚ ਨਾਨਕੇ ਜਾਂਦੇ ਸੀਗੇ, ਸਾਡਾ ਉਹੀ ਹਿਲ ਸਟੇਸ਼ਨ ਸੀਗਾ।
ਮੈਨੂੰ ਲੱਗਦਾ ਅਸੀਂ ਪਹੁੰਚ ਗਏ ਆ, ਖੰਨੇ ਪਹੁੰਚ ਗਏ ਆ ਸ਼ਾਇਦ, ਜਾਂ ਖੰਨੇ ਲੱਗ ਪੁੱਛ ਕੇ
ਰਾਜਨ ਵੀ ਜਾਂਦਾ ਹੋਣਾ ਹਿਲ ਸਟੇਸ਼ਨ ਤੇ,
ਹੂੰ ਹੂੰ ਬਹੁਤ
ਦੱਸੂ।
ਬਥੇਰਾ ਗਏ ਹੋਣੇ।
ਬਹੁਤ ਬਹੁਤ।
ਸਾਡੇ ਟਾਈਮ ਵਾਲੇ ਸਮਝ ਸਕਦੇ ਨੇ, ਠੀਕ ਆ?
ਰਾਜਨ, ਆਪਾਂ ਕਿੱਥੇ ਪਹੁੰਚ ਗਏ?
ਦੋਸਤ ਜਵਾਈ ਉਹ ਬਣਾ ਰਿਹਾ ਵਲੌਗ।
ਪਿਆ ਹਜੇ ਤਾਂ।
ਚਾਲੀ ਪੰਤਾਲੀ ਕਿਲੋਮੀਟਰ ਹੋ ਗਿਆ ਮੰਮੀ,
ਹੂੰ।
ਅਮਨ, ਹਾਂ, ਉਰੇ ਵੀ ਬਣਾਵਾਂਗੇ।
ਇੰਨਾ ਕੀ ਰਹਿ ਗਿਆ, ਅੱਧੇ ਰਸਤੇ ਪਹੁੰਚ ਗਏ, ਠੀਕ ਆ? ਤੇ ਪਿਛਲੇ ਵਲੌਗ 'ਚ ਮੈਂ ਕਿਹਾ ਸੀਗਾ ਵੀ ਆਪਾਂ ਪੰਜ ਬੰਦੇ ਜਾਵਾਂਗੇ, ਮਤਲਬ ਅਸੀਂ ਦੋ ਤੇ ਤਿੰਨ ਹੋਰ। ਪਹਿਲਾ ਬੰਦਾ ਰਾਜਨ, ਠੀਕ
ਹਮ ਦੋ ਹਮਾਰੇ ਦੋ।
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਆ? ਕੀ ਹਾਲ ਆ ਰਾਜਨ?
ਉਹ ਨਵਾਂ ਬੰਦਾ ਕਿਹੜਾ ਜਿਹੜਾ ਜਾ ਰਿਹਾ ਆਪਣੇ ਨਾਲ?
ਵਧੀਆ ਵਧੀਆ।
ਉਹ ਹੈ ਨਵਾਂ ਬੰਦਾ।
ਹਾਲਾ ਫੜ ਬਣਾਈ ਤੇਰੇ ਮੰਮੀ ਮੰਮੀ ਨੂੰ ਵੀ ਮਿਲਾ ਦੇ
ਹਾਂ, ਹੈ ਨਵਾਂ ਬੰਦਾ। ਨਵਾਂ ਬੰਦਾ ਉਹ ਹੈ ਸਾਡੇ ਨਾਲ ਜਿਹੜਾ ਜਾ ਰਿਹਾ ਪਹਿਲੀ ਵਾਰੀ।
ਪਹਿਲੀ ਵਾਰੀ
ਇਹਨਾਂ ਨੇ ਕਿਹਾ ਸੀ, ਇਹਨਾਂ ਨੇ ਕਿਹਾ ਸੀ ਨਾ ਕਿ ਨਵਾਂ ਬੰਦਾ ਜਾ ਰਿਹਾ ਸਾਡੇ ਨਾਲ ਇੱਕ,
ਵੀ ਜੋ ਅੱਜ ਤੱਕ ਨਹੀਂ ਗਿਆ।
ਜੋ ਅੱਜ ਤੱਕ ਨਹੀਂ ਗਿਆ, ਨਵਾਂ ਬੰਦਾ ਉਹ ਇਹ ਹੈ। ਤੇ ਬਾਕੀ ਬਸ ਪਹੁੰਚਣ ਵਾਲੇ। ਨਾਨੀ ਦਾ ਫੋਨ ਆ ਗਿਆ ਸੀ ਮੈਨੂੰ ਵਿੱਚ, ਤਾਂ ਅੱਜ ਜੀ ਨੇ ਵਲੌਗ ਬੰਦ ਕਰਤਾ ਸੀਗਾ।
ਹੂੰ
ਸੋ
ਮੰਮੀ ਨੂੰ ਮਿਲਾਤਾ?
ਯੈਸ, ਉਹਦਾ ਕੈਮਰਾ
ਓਕੇ, ਅੱਛਾ ਲਿਆ ਫੜਾਓ।
ਤਾਂ ਕਰਕੇ ਪਹੁੰਚ ਕੇ ਨਾਨੀ ਕਹਿੰਦੇ ਮੈਂ ਤਿਆਰ ਹੋ ਜਾ ਫਿਰ।
ਚਲੋ ਠੀਕ ਆ, ਓਕੇ। ਕਿਵੇਂ?
ਨਾਨੀ ਕਹਿੰਦੇ ਵਲੌਗ ਬਣਾ ਰਹੇ ਹੋ? ਮੈਂ ਕਿਹਾ ਹਾਂ। ਕਹਿੰਦੇ ਤਿਆਰ ਹੋ ਜਾ ਫਿਰ। ਮੈਂ
ਨਾਨੀ ਤਾਂ ਤਿਆਰ ਹੀ ਰਹਿੰਦੇ ਨੇ,
ਤਿਆਰ ਤਾਂ ਰਹਿੰਦੇ, ਫਿਰ ਨਾਨੀ ਨੇ ਨਾ ਵਲੌਗ ਬਣਾਉਣਾ ਥੋੜਾ ਹੋਰ ਸੂਟ ਪਾਉਣ ਸੋਹਣਾ ਜਿਹਾ, ਹਾਂ, ਤਾਂ ਕਰਕੇ।
ਡੈਸ਼ਿੰਗ ਬਣਿਆ ਹੁਣ। ਓਕੇ, ਹੋਰ ਮੰਮੀ, ਹੋਰ ਵਧੀਆ?
ਉਹ ਗੱਲ ਵੱਖਰੀ ਹੈ, ਸਾਡੇ ਨਵੇਂ ਬੰਦੇ ਨੂੰ ਥੋੜਾ ਜਿਹਾ ਕੋਲਡ ਹੋਇਆ ਪਿਆ।
ਵਧੀਆ ਵਧੀਆ।
ਮੌਸਮ ਚੱਲ ਰਿਹਾ ਨਾ ਐਸਾ।
ਨਹੀਂ, ਮੌਸਮ ਨਹੀਂ, ਉਹਨੇ ਪੱਖਾ ਲਾ ਲਿਆ ਰਾਤ ਫੁੱਲ ਸਪੀਡ ਤੇ।
ਹਾਂ,
ਰਾਜਨ ਨੇ, ਰਾਜਵਿੰਦਰ ਸਿੰਘ ਨੇ ਫੁੱਲ ਸਪੀਡ ਤੇ ਪੱਖਾ ਲਾ ਲਿਆ।
ਗੁਨੇਗਾਰ।
ਮੈਂ ਤਾਂ ਠੀਕ ਹੈ, ਬਿਮਾਰ ਹੋ ਗਈ।
ਗਰਮੀ ਤਾਂ ਮੈਨੂੰ ਵੀ ਲੱਗ ਰਹੀ ਹੈ ਵੈਸੇ।
ਇਹਨੇ ਵੀ ਤੈਨੂੰ ਵਾਲਾ ਕੰਮ ਕਰਿਆ।
ਗਰਮੀ ਮੈਨੂੰ ਵੀ ਬਹੁਤ ਲੱਗਦੀ ਹੈ ਪਵਨ।
ਅੱਜ ਇਸ ਸਾਲ ਇਸ ਸਾਲ ਪਹਿਲੀ ਵਾਰੀ, ਮਤਲਬ ਅੱਜ ਤੱਕ ਐਵੇਂ ਪਹਿਲੀ ਵਾਰ ਹੋਇਆ ਵੀ ਫਰਵਰੀ 'ਚ ਇੰਨੀ ਗਰਮੀ ਲੱਗ ਰਹੀ ਹੈ,
ਗਰਮੀ ਲੱਗਦੀ ਆ।
ਹੂੰ।
ਇੰਨੀ ਜ਼ਿਆਦਾ ਗਰਮੀ ਲੱਗ ਰਹੀ ਹੈ।
ਆ ਹੁਣ ਕੋਈ ਕੋਟੀ ਸਵੈਟਰ ਨਹੀਂ ਪਾਇਆ ਤਾਂ ਵੀ ਠੰਡ ਨਹੀਂ ਲੱਗ ਰਹੀ।
ਨਹੀਂ, ਰਾਤ ਨੂੰ ਦਿਲ ਕਰਦਾ ਪੱਖਾ ਲਾ ਕੇ।
ਹਾਂ, ਮੇਰੇ ਹੁਣ ਇਨਰ ਪਾਇਆ, ਉੱਪਰੋਂ ਆਹ ਮੋਟੀ ਸ਼ਰਟ ਪਾ ਲਈ, ਮੈਨੂੰ ਥੋੜੀ ਜਿਹੀ ਗਰਮੀ ਲੱਗ ਰਹੀ ਹੈ। ਤਾਂ ਆਪਾਂ ਵਲੌਗ ਪਹੁੰਚ ਕੇ ਬਣਾਵਾਂਗੇ।
ਤੁਹਾਨੂੰ ਪਤਾ ਲੁਧਿਆਣੇ ਤਾਂ ਹਲੇ ਵੀ ਚ- ਮੌਸਮ ਉਹ ਹੈ, ਅਲੱਗ ਹੈ ਥੋੜਾ ਜਿਹਾ ਆਪਣੇ ਪਟਿਆਲਾ ਨਾ, ਗਰਮੀ ਆ ਉੱਥੇ, ਰਾਤ ਨੂੰ ਗਰਮੀ ਲੱਗਦੀ ਆ।
ਠੰਡ ਹੈ? ਹਾਂ, ਲੁਧਿਆਣੇ ਜ਼ਿਆਦਾ ਗਰਮੀ ਹੈ ਇੱਧਰ।
ਹੂੰ।
ਅੰਮ੍ਰਿਤਸਰ ਸਾਈਡ ਵੀ ਗਰਮੀ ਹੈ, ਲੁਧਿਆਣੇ ਵੀ ਗਰਮੀ, ਜਲੰਧਰ ਵੀ ਗਰਮੀ ਆ। ਆਪਣੇ ਪਟਿਆਲੇ ਨਾਲੋਂ ਪਟਿਆਲਾ, ਚੰਡੀਗੜ੍ਹ, ਸੰਗਰੂਰ ਇਸ ਥੋੜਾ ਠੰਡਾ ਇਲਾਕਾ ਹੈ ਥੋੜਾ ਜਿਹਾ। ਸੰਗਰੂਰ ਵੀ ਗਰਮ ਹੈ ਵੈਸੇ ਥੋੜਾ ਜਿਹਾ। ਓਕੇ, ਤੇ ਹੁਣ ਪਹੁੰਚ ਕੇ ਹੀ ਮਿਲਾਂਗੇ ਕਿਉਂਕਿ ਇਹ ਗਰਮੀ ਲੱਗ ਰਹੀ ਆ। ਰਾਜਨ, ਕਿਵੇਂ ਪਹੁੰਚੇ ਆ?
ਬਹੁਤ ਔਖੇ।
ਕਿਉਂ ਔਖੇ? ਕਿਉਂ ਹੈ?
ਐਤਕੀ ਔਖਾ ਹੋ ਗਿਆ ਕੰਮ ਥੋੜਾ ਜਿਹਾ। ਮੋਗੇ ਵਾਲੀ ਰੋਡ ਪੈ ਗਏ ਸੀ।
ਪੋਇਆ ਕਿਹਨੇ ਰੋਡ ਮੋਗੇ ਵਾਲੀ?
ਸਾਰਿਆਂ ਨੇ।
ਨਹੀਂ, ਪ੍ਰੀਤ ਨੇ ਪਾਇਆ ਸੀ, ਪ੍ਰੀਤ ਨੇ ਮੋਗੇ ਵਾਲੀ ਰੋਡ ਦੇ ਵਿੱਚ ਪਾਏ ਸੀ। ਆਹ ਤਾਂ ਮੈਨੂੰ ਪਤਾ ਸੀ।
ਪਹੁੰਚ ਗਏ?
ਸ਼ੈਲੀ, ਤੂੰ ਵੀ ਕੋਈ ਗੱਲਬਾਤ ਸੁਣਾ।
ਪਹੁੰਚ ਗਏ ਪਿੱਤੇ?
ਹੈਂ, ਸਾਰੇ ਆ ਬੋਲਣ ਡੇ ਨੇ, ਤੂੰ ਵੀ ਕੁਝ
ਹਾਂਜੀ।
ਕਿੱਦਾਂ ਤੁਸੀਂ ਠੀਕ ਹੋ?
ਬੋਲ। ਸੋਚਦੀ ਵੇ ਕੀ ਬੋਲਣਾ ਹੈ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਹੂੰ। ਕਿੱਦਾਂ ਮਾਮਾ, ਠੀਕ ਠਾਕ?
ਵਧੀਆ ਜੀ, ਤੁਸੀਂ ਦੱਸੋ?
ਐ ਵਧੀਆ, ਫਸਟ ਕਲਾਸ। ਲੇਟ ਹੋ ਗਏ ਤੁਸੀਂ।
ਫਸਟ ਕਲਾਸ।
ਮਾਮਾ ਇਹਦਾ ਫੇਮਸ ਡਾਇਲੋਗ, ਵਧੀਆ ਫਸਟ ਕਲਾਸ।
ਚਲੋ।
ਡੋਲਦੀ ਹੈ ਵੀ।
ਡੋਲਦੀ ਪਈ ਆ।
ਹਾਂ, ਡੋਲਦੀ ਹੈ, ਡੋਲਦੀ ਹੈ ਇਹ।
ਡੁੱਲਦੀ ਹੈ।
ਮੈਂ ਦੱਸਦਾ ਨਾ, ਇੱਕਦਮ ਪਾ ਤੂੰ ਸਲੋ ਨਾ ਕਰੇਗੀ, ਜਿੰਨਾ ਸਲੋ ਕਰੇਗੀ ਉਹ ਡੁੱਲੂਗੀ।
ਮਾਮੀ, ਆ ਮੇਰੇ ਬਸ ਦਾ ਕੰਮ ਨਹੀਂ ਹੈਗਾ, ਭਾਰੀ ਵੀ ਹੈ ਇਹ ਬਹੁਤ ਜ਼ਿਆਦਾ।
ਲੁਧਿਆਣੇ ਤਾਂ ਅਸੀਂ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਐਂਟਰ ਹੋ ਗਏ ਸੀਗੇ, ਪਰ
ਸੋ ਤੁਸੀਂ ਮੰਮਾ ਨੂੰ ਦੱਸਤਾ ਵੀ ਆਪਾਂ ਪਹੁੰਚ ਗਏ ਸੀ?
ਨਾ।
ਫਿਰ ਦੱਸ ਦੱਸਣਾ ਨਹੀਂ ਸੀਗਾ।
ਮੰਮੀ, ਅਸੀਂ ਪਹੁੰਚ ਗਏ।
ਇਹ ਵਲੌਗ ਮੰਮੀ ਨੂੰ ਅਗਲੇ ਦਿਨ ਮਿਲੂਗਾ,
ਅਸੀਂ ਲੁਧਿਆਣੇ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਐਂਟਰ ਹੋ ਗਏ ਸੀਗੇ, ਪਰ ਘਰੇ ਪਹੁੰਚੇ ਅਸੀਂ ਨੌ ਵੱਜ ਕੇ ਵੀਹ ਪੱਚੀ ਮਿੰਟ ਤੇ,
ਕਿਉਂਕਿ ਅਸੀਂ ਅਲੱਗ-ਅਲੱਗ ਰਸਤਿਆਂ 'ਚ ਪੈ ਗਏ ਸੀਗੇ, ਕਿਸੇ ਹੋਰ ਹੀ ਪੁਲ ਤੇ ਚੜ ਗਏ ਸੀ ਅਸੀਂ, ਮੋਗੇ ਵਾਲੇ ਪੁਲ ਤੇ,
ਕਿਉਂਕਿ ਮਤਲਬ ਪੁਲ ਪੁਲ ਤੋਂ ਲੈਫਟ ਨੂੰ ਉਤਰਨਾ ਸੀਗਾ, ਪਰ ਅਸੀਂ ਪੁਲ ਤੋਂ ਚੜ੍ਹ ਗਏ ਉੱਪਰ, ਮਤਲਬ ਉਤਰਨਾ ਸੀ ਪਰ ਚੜ੍ਹ ਗਏ ਅਸੀਂ। ਫਿਰ ਉਹ ਜਾਊ ਸਿੱਧਾ ਜਗਰਾਉਂ, ਮੋਗਾ ਉਸ ਸਾਈਡ ਜਾ ਰਿਹਾ ਸੀ ਪੁਲ ਉਹ।
ਮੋਗੇ ਵਾਲੇ ਪੁਲ ਤੇ।
ਅਤੇ ਤੁਹਾਨੂੰ ਪਤਾ ਹਾਈਵੇ 'ਤੇ ਫਿਰ ਬਾਈਪਾਸ 'ਤੇ ਯੂ ਟਰਨ ਬਹੁਤ ਔਖਾ ਮਿਲਦਾ। ਸਾਨੂੰ ਮਿਲੇ ਨਹੀਂ ਯੂ ਟਰਨ। ਦਸ ਮਤਲਬ ਹੋਣਾ ਦਸ ਕਿਲੋਮੀਟਰ ਹੋਣਾ, ਦਸ ਕਿਲੋਮੀਟਰ ਜਾਣਾ, ਦਸ ਕਿਲੋਮੀਟਰ ਆਉਣਾ, ਐਕਸਟਰਾ ਪੈ ਗਿਆ ਥੋੜ੍ਹਾ ਜਿਹਾ। ਕਿਹਦੀ ਵਜ੍ਹਾ ਕਰਕੇ?
ਹਰ ਚੀਜ਼ 'ਚ ਮੈਂ ਹੀ ਕਸੂਰਵਾਰ ਤਾਂ ਹੁੰਨੀ ਆ।
ਨਹੀਂ, ਇਕੱਲੀ ਨਹੀਂ ਸੀ, ਪਰ ਮੈਨੂੰ ਰਸਤਾ ਪਤਾ ਨਹੀਂ ਸੀ। ਮੈਂ ਬਾਰ ਬਾਰ ਪੁੱਛ ਰਿਹਾ ਸੀ ਕਿੱਧਰ ਨੂੰ ਮੁੜਨਾ ਹੈ। ਕਿਸੇ ਨੂੰ ਕੌਨਫੀਡੈਂਸ ਨਹੀਂ ਨਹੀਂ ਸੀ ਹਨੇਰੇ ਕਰਕੇ। ਹਨੇਰੇ 'ਚ ਨਾ ਰਸਤੇ ਦਾ ਪਤਾ ਨਹੀਂ ਲੱਗਿਆ, ਕਿਸੇ ਨੂੰ ਪਤਾ ਨਹੀਂ ਸੀ ਲੈਫਟ ਮੁੜਨਾ। ਜਦੋਂ ਅਸੀਂ ਸਿੱਧਾ ਸਿੱਧਾ ਲੰਘ ਗਏ, ਉਦੋਂ ਨੋਟਿਸ 'ਚ ਹੋ ਗਿਆ ਵੀ ਲੈਫਟ ਮੁੜਨਾ ਸੀਗਾ। ਫਿਰ ਹੁਣ ਮੁੜ ਨਹੀਂ ਸਕਦੇ ਸੀ, ਵਾਪਸ ਆ ਨਹੀਂ ਸਕਦੇ ਸੀਗੇ, ਸੋ ਹੁਣ ਸਿੱਧਾ ਜਾਣਾ ਪਿਆ। ਉਹਦੇ ਕਰਕੇ ਇੰਨਾ ਟਰੈਫਿਕ ਮਿਲਿਆ, ਇੰਨਾ ਝੰਜਟ ਹੋ ਗਿਆ ਨਾ, ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ। ਅਤੇ ਬਾਹਰ ਹੁਣ ਚਾਹ ਪੀ ਲਈ ਹੈ, ਸਾਰਾ ਕੁਛ ਖਾ ਲਿਆ, ਮਿੱਠਾ ਵਗੈਰਾ।
ਬਸ ਹੁਣ ਰੋਟੀ ਖਾਵਾਂਗੇ। ਪਹਿਲਾਂ ਸਲਾਹ ਸੀਗੀ ਸਾਰਿਆਂ ਦੀ ਕਿ ਬਾਹਰ ਜਾ ਕੇ ਕੁਝ ਖਾ ਕੇ ਆਵਾਂਗੇ, ਬਟ ਅਸੀਂ ਲੇਟ ਹੀ ਇੰਨਾ ਕੁ ਹੋ ਗਏ।
ਅਸੀਂ ਰਸਤੇ 'ਚ ਇੱਕ ਜਗ੍ਹਾ ਰੁਕਣਾ ਵੀ ਸੀਗਾ।
ਨਾਨੀ ਕਹਿੰਦੇ ਕਿ ਚਾਹ ਪਾਣੀ ਪੀ ਲਿਓ ਘਰੇ, ਫਿਰ ਉਸ ਤੋਂ ਬਾਅਦ ਤੁਸੀਂ ਬਾਹਰ ਜਾ ਕੇ ਕੁਝ ਖਾ ਆਇਓ ਜੋ ਤੁਹਾਡਾ ਜੀ ਕਰੇ, ਪਰ
ਮੈਂ ਵੀ ਇਹੀ ਦੱਸ ਰਿਹਾ ਵੀ ਅਸੀਂ ਰਸਤੇ 'ਚ ਰੁਕਣਾ ਵੀ ਸੀ ਇੱਕ ਜਗ੍ਹਾ, ਪਰ ਉਹ ਵੀ ਅਸੀਂ ਸਾਨੂੰ ਕੈਂਸਲ ਕਰਨਾ ਪਿਆ ਕਿਉਂਕਿ ਸਾਢੇ ਨੌ ਵੱਜ ਗਏ ਸੀ ਯਾਰ ਰੋਡ 'ਤੇ ਤਾਂ।
ਅਸੀਂ ਰਸਤਾ ਭਟਕ ਗਏ ਸੀ ਨਾ।
ਕਿਉਂਕਿ ਮੈਂ ਦੂਜੀ ਵਾਰ ਜਾਂ ਤੀਜੀ ਵਾਰ ਆਇਆ ਮੈਂ, ਔਰ ਸ਼ਾਇਦ ਰਾਤ ਨੂੰ ਤਾਂ ਮੈਂ ਪਹਿਲੀ ਵਾਰ ਆਇਆ। ਰਾਤ ਨੂੰ ਤੁਹਾਨੂੰ ਪਤਾ ਗੂਗਲ ਮੈਪ ਵੀ ਧੋਖਾ ਦੇ ਦਿੰਦਾ ਤੇ ਸਾਨੂੰ ਇਹ ਰਸਤਾ ਪਤਾ ਨਹੀਂ ਸੀਗਾ, ਸੋ ਉਲਝ ਗਏ। ਓਕੇ, ਸਾਰਿਆਂ ਨੂੰ ਮਿਲ ਚੁੱਕੇ ਆ, ਨਾਨਾ ਨਾਨੀ। ਤੁਹਾਨੂੰ ਮੈਂ ਉੱਧਰ ਲਿਜਾ ਕੇ ਦਿਖਾ ਦਿੰਦਾ। ਨਾਨਾ ਜੀ ਪੁਰਾਣੇ ਗਾਣੇ ਸੁਣ ਰਹੇ ਨੇ ਧਰਮਿੰਦਰ ਟਾਈਮ ਦੇ, ਉੱਚੀ ਉੱਚੀ। ਹੁਣ ਥੋੜਾ ਸਲੋ ਹੋ ਗਿਆ, ਪਤਾ ਨਹੀਂ ਕਿਉਂ। ਐਂ ਕਿਉਂ?
ਰਾਤ ਹੋ ਗਈ। ਇੰਨੇ ਵਜੇ ਤਾਂ ਬੀਬੀ ਹੁਣੀ ਸੁੱਤੇ ਹੁੰਦੇ ਨੇ ਜਿੰਨੇ ਵਜੇ ਆਪਾਂ ਹੁਣ ਰੋਟੀ ਖਾਵਾਂਗੇ, ਦਸ ਵੱਜਣ ਵਾਲੇ ਨੇ।
ਠੀਕ ਹੈ, ਆਪਣੇ ਆਪਣਾ ਆਪਣੇ ਕਰਕੇ ਜਾਗ ਰਹੇ ਨੇ।
ਹੋਰ।
ਓਕੇ, ਠੀਕ ਹੈ। ਤੇ ਸਾਡਾ ਆਹ ਟੇਚੀ, ਆਹ ਸਾਡਾ ਸਮਾਨ ਪਿਆ ਪਿਕਨਿਕ ਪਿਕਨਿਕ।
ਇਹ ਸਾਡਾ ਪਤਾ ਕਿੰਨੇ ਦਿਨ ਦਾ ਸਮਾਨ ਹੈ? ਇਹ ਸਾਡਾ ਇਹ ਸਾਡਾ ਤਾਂ ਇੱਕੋ ਹੀ ਬੈਗ ਆ ਬਈ, ਇਹ ਤਾਂ ਮੰਮੀ ਹੁਣਾਂ ਦਾ ਹੀ ਆ।
ਉਹ ਬੈਗ ਸਾਡਾ, ਉਹ ਲਿਫਾਫਾ ਮੰਮੀ ਉਹਨਾਂ ਦਾ, ਇੱਧਰਲਾ ਮੰਮੀ ਉਹਨਾਂ ਦਾ, ਆਹ ਸਾਡਾ ਸਿਰਫ ਆਹ, ਠੀਕ ਆ।
ਇਹ ਸਾਰਾ ਮੰਮੀ ਹੁਣਾਂ ਦਾ ਅੰਦਰਲਾ।
ਤੇ ਇਹ 'ਚ ਫਰੂਟ ਵਗੈਰਾ ਨੇ, ਕਿਉਂਕਿ ਅਸੀਂ ਪਿਕਨਿਕ ਤੇ ਆਏ ਹਾਂ। ਜਿਵੇਂ ਜਿਵੇਂ ਮੈਂ ਤੁਹਾਨੂੰ ਜਿਵੇਂ ਤੁਹਾਨੂੰ ਦੱਸਿਆ, ਇਹ ਹਿਲ ਸਟੇਸ਼ਨ ਆ ਸਾਡਾ।
ਮੰਮੀ ਦੇ ਹਿਸਾਬ ਨਾਲ ਆਪਾਂ ਪਿਕਨਿਕ ਤੇ ਆਏ ਆ।
ਨਾਨਕੇ ਜੂਨ ਜੁਲਾਈ ਛੁੱਟੀਆਂ 'ਚ ਹਿਲ ਸਟੇਸ਼ਨ ਤੋਂ ਵੀ ਉੱਪਰ ਹੁੰਦੇ ਸੀ। ਐਵੇਂ ਵੀ ਯਾਰ ਛੁੱਟੀਆਂ ਹੋ ਗਈਆਂ, ਨਾਨਕੇ ਜਾਣਾ, ਚਲੋ, ਇਹ ਫੀਲ ਹੁੰਦਾ ਸੀ ਪਹਿਲਾਂ।
ਪਰ ਹੁਣ ਹੁੰਦਾ ਵਿਆਹ ਹੋ ਗਿਆ, ਰੋਟੀ ਕਰਨੀ ਆ ਨਾਨਕਿਆਂ ਨੇ, ਚਲੋ।
ਰੋਟੀ ਕਰਨੀ ਹੈ ਨਾਨਕਿਆਂ ਨੇ, ਸੋ ਅਸੀਂ ਆਏ ਹਾਂ ਉਰੇ। ਠੀਕ ਆ, ਠੀਕ ਆ।
ਠੀਕ ਆ।
ਹੁਣ ਰੋਟੀ ਖਾਈ ਲਈ ਜਾ ਖਾ ਲਈ ਜਾਵੇ,
ਖਾ ਲਈ ਜਾਵੇ, ਬਹੁਤ ਭੁੱਖ ਲੱਗ ਰਹੀ ਆ ਮੈਨੂੰ ਵੀ।
ਬਹੁਤ ਜ਼ਿਆਦਾ ਭੁੱਖ ਲੱਗ ਰਹੀ ਹੈ।
ਮੈਂ ਵੀ ਥੋੜਾ ਜਿਹਾ ਦੇਖਾਂ, ਮੰਮਾ ਕੋਲੇ ਜਾਵਾਂ।
ਮੰਮਾ ਕੋਲ ਜਾਵਾਂ?
ਯੈਸ।
ਠੀਕ ਆ। ਤੇ ਇੱਕ ਕਮੈਂਟ ਸਹੀ ਆਇਆ ਸੱਚ ਆਪ ਅੱਜ ਵਾਲੇ ਵਲੌਗ ਤੇ ਵੀ ਸਾਨੂੰ ਪਤਾ ਤੁਸੀਂ ਕਿੱਥੇ ਜਾਣਾ, ਲੁਧਿਆਣੇ ਜਾਣਾ, ਲੁਧਿਆਣੇ ਜਾਣਾ ਤੁਸੀਂ।
ਕੀ? ਬੜੇ ਚਲਾਕ ਹੋ ਬੜੇ ਚਲਾਕ ਹੋ ਤੁਸੀਂ।
ਪਤਾ ਨਹੀਂ ਕਿਵੇਂ ਗੈਸ ਕਰ ਲਿਆ। ਮੋਸਟਲੀ ਉਹਨਾਂ ਨੇ ਇਹ ਕਿਹਾ ਸ਼ਿਮਲੇ ਜਾਣਾ, ਮਨਾਲੀ ਜਾਣਾ ਤੇ ਰਾਜਨ ਵਾਲਾ ਤਾਂ ਗੈਸ ਕਰ ਲਿਆ ਵੀ ਰਾਜਨ ਉਹਨਾਂ ਰਾਜਨ ਉਹਨਾਂ ਨਾਲ ਜਾਣਾ, ਮੰਮੀ, ਰਾਜਨ, ਸ਼ੈਲੀ, ਇਹ ਤਾਂ ਗੈਸ ਕਰ ਲਿਆ। ਪਰ ਲੋਕੇਸ਼ਨ ਸਿਰਫ ਇੱਕ ਬੰਦੇ ਨੇ ਗੈਸ ਕਰੀ ਹੈ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਕੌਰ ਕੁਛ ਨਾਮ ਹੈ, ਕੁੜੀ ਕੁੜੀ ਹੈ, ਉਹਨਾਂ ਨੇ ਗੈਸ ਕਰਿਆ। ਠੀਕ ਆ, ਬਾਕੀ ਕਿਸੇ ਨੇ ਗੈਸ ਨਹੀਂ ਕਰਿਆ। ਹੁਣ ਤੁਸੀਂ ਦੇਖ ਕੇ ਹੁਣ ਤੁਸੀਂ ਕਮੈਂਟ ਲਿਖ ਦੋਗੇ ਵੀ ਹਾਂ ਲੁਧਿਆਣੇ ਜਾਣਾ ਤੁਸੀਂ, ਸੋ ਇਹ ਤਾਂ ਚੀਟਿੰਗ ਹੈ। ਮੇਰੀ ਬਾਂਹ ਦੁਖਣ ਲੱਗੀ ਵੈਸੇ।
ਨਾ ਦੁੱਖ ਨਹੀਂ ਲਾਓ, ਬੰਦ ਕਰ ਦੋ ਵਲੋਗ।
ਠੀਕ ਆ, ਤੁਹਾਨੂੰ ਰੋਟੀ ਵਗੈਰਾ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।
ਨਾ ਇਹ ਤਾਂ ਬਣਾਵਾਂਗੇ ਇੱਕ ਦੋ ਕਲਿੱਪ ਆਪਾਂ, ਰਾਜੇ ਨਾਲ ਜਾਵਾਂਗੇ ਤੇ ਗੱਡੀ ਗੁੱਡੀ ਦੇਖਣ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਬਾਹਰ ਕਿਵੇਂ ਦਾ ਮਾਹੌਲ ਹੈ।
ਬਣਾ ਲਓ।
ਔਰ ਥੋੜੀ ਗਰਮੀ ਲੱਗ ਰਹੀ ਹੈ ਮੈਨੂੰ, ਹੈ ਨਾ?
ਥੋ ਹਲਕੀ ਜਿਹੀ ਹੈਗੀ ਆ, ਹੈਗਾ ਉਰੇ ਕਾਫੀ ਆ।
ਮੌਸਮ ਦਾ ਫਰਕ ਹੈਗਾ, ਹੈ ਨਾ? ਤੇ ਚਲੋ ਕਲਿੱਪ।
ਤੁਸੀਂ ਕੰਮ ਕਰੋ ਨਾ, ਆਹ ਵਾਲੀ ਉਤਾਰ ਕੇ ਸ਼ਰਟ ਪਾ ਲਓ, ਬੈਸਟ ਆਈਡੀਆ।
ਓਕੇ,
ਹਾਂਜੀ, ਫਾਈਨਲੀ ਅਸੀਂ ਪਹੁੰਚ ਗਏ ਸੀ ਫਿਰ ਆਪਣੇ ਨਾਨਕੇ, ਹਨਾ ਭਾਜੀ?
ਹਾਂ, ਹੁਣ ਆਪਾਂ ਚੱਲੇ ਆਂ ਗੱਡੀ ਦੇਖਣ, ਨਵੀਂ ਲੈਣੀ ਆਪਾਂ।
ਤੇ ਹੁਣ ਅਸੀਂ ਚੱਲੇ ਆ ਗੱਡੀ ਦੇਖਣ। ਹਾਂ, ਨਵੀਂ ਲੈਣੀ ਆ।
ਮਖੌਲ ਕਰਦੇ ਆਂ ਵੀ ਆਪਾਂ ਗੱਡੀ ਦੇਖਣ ਚੱਲੇ ਆਂ ਵੀ ਸੇਫ ਖੜੀ ਆ ਆਪਣੀ ਗੱਡੀ, ਤੇ ਨਾਲੇ ਥੋੜਾ ਜਿਹਾ ਤੇ ਨਾਲੇ ਥੋੜਾ ਸੈਰ ਕਰ ਲਈਏ।
ਹਾਂ, ਸੇਫ ਉਹ ਦੇਖਣ ਚੱਲੇ ਆ ਵੀ ਗੱਡੀ ਸਾਡੀ ਸੇਫ ਹੈ। ਮੈਂ ਨਾਲੇ ਉਹ ਕਰ ਲਿਆ, ਨਾਲੇ ਹਵਾ ਵੀ ਬਹੁਤ ਵਧੀਆ ਚੱਲ ਰਹੀ ਅੱਜ ਭਾਜੀ, ਹਨਾ? ਮੌਸਮ ਅੰਦਰ ਗਰਮੀ ਸੀ, ਮੈਂ ਵੀ ਤਾਂ ਹੀ ਜਾਕਟ ਤਾਰਤੀ, ਗਰਮੀ ਲੱਗ ਰਹੀ ਸੀ ਮੈਨੂੰ।
ਅੰਦਰ ਥੋੜੀ ਗਰਮੀ ਲੱਗ ਰਹੀ ਸੀ, ਹਨਾ? ਮੈਂ ਇਨਰ ਤਾਰਤੀ,
ਤੇ ਭਾਜੀ ਤਾਂ ਜਾਕਟ ਪਾ ਕੇ ਨਹੀਂ ਆਏ ਸੀ, ਸਿੱਧਾ ਸ਼ਰਟ ਪਾ ਕੇ ਆਏ ਸੀ।
ਮੈਨੂੰ ਪਤਾ ਸੀ ਨਾ ਉਰੇ ਗਰਮੀ ਹੈ ਲੁਧਿਆਣੇ ਪਟਿਆਲੇ ਨਾਲੋਂ।
ਹੂੰ, ਗਰਮੀ ਹੈ। ਹੂੰ, ਗਰਮੀ ਹੈ। ਚਲੋ ਜੀ, ਉਹ ਖੜੀ ਆਪਣੀ ਗੱਡੀ ਸ਼ੇਰਨੀ,
ਉਹ ਖੜੀ ਆਪਣੀ ਗੱਡੀ ਸ਼ੇਰਨੀ, ਸ਼ੇਰਨੀ।
ਉਹ ਖੜੀ। ਹੁਣ ਸਾਨੂੰ ਦੇਖਾਂਗੇ ਸਹੀ ਹੈ, ਉਸ ਤੋਂ ਬਾਅਦ ਫੇਰ।
ਜਗ੍ਹਾ ਕਾਫੀ ਹੋਣਾ ਉਰੇ ਵੈਸੇ, ਮਤਲਬ ਲੰਘਣ ਨੂੰ, ਸਾਈਡ ਤੋਂ ਲੰਘਣ ਨੂੰ।
ਜਗ੍ਹਾ ਤਾਂ ਬਹੁਤ ਉਰੇ ਕਾਫੀ ਆ, ਖੁੱਲੀ ਡੁੱਲੀਆਂ ਨੇ। ਹੂੰ,
ਬਸ ਆਹੀ ਜਗ੍ਹਾ ਖਾਲੀ ਪਈ ਸੀ ਗੱਡੀ ਲਾਉਣ ਨੂੰ।
ਬਸ ਇਹ ਸਾਨੂੰ ਆਹੀ ਜਗ੍ਹਾ ਮਿਲੀ ਆ, ਅਸੀਂ ਕਿਹਾ ਵੀ ਇਹ ਤੋਂ ਪਹਿਲਾਂ ਕੋਈ ਹੋਰ ਲਾ ਦੇ, ਸ਼ੇਰਨੀ ਠੋਕ ਦੋ।
ਸ਼ੇਰਨੀ ਲਾ
ਸ਼ੇਰਨੀ ਲਾ ਦੀ ਆਪਾਂ ਨਾਲ ਦੀ ਨਾਲ।
ਚਲੋ।
ਇੱਕ ਚੀਜ਼ ਕਰਨੀ ਭੁੱਲ ਗਏ ਸੀਗੇ, ਆਇਓ ਦਿਖਾਣੇ ਆ।
ਚਲੋ। ਹਾਂ, ਸ਼ੀਸ਼ਾ ਬੰਦ ਕਰਨਾ ਭੁੱਲ ਗਿਆ ਸੀ।
ਆਹ ਕਰਨੀ ਭੁੱਲ ਗਏ। ਤੇ ਇਹਦੇ ਅੰਦਰ ਇੱਕ ਲਾਈਟ ਚੱਲਦੀ ਹੈ, ਮੈਨੂੰ ਮੋਸਟਲੀ ਪੁੱਛਦੇ ਹੁੰਦੇ ਨੇ ਵੀ ਉਹ ਲਾਈਟ ਕਾਹਦੇ ਵਾਸਤੇ ਹੁੰਦੀ ਹੈ।
ਅੱਛਾ ਜੀ, ਚਲੋ ਥੋੜਾ ਜਿਹਾ ਉਹ ਹੈ।
ਉਹ ਹੁੰਦੀ ਹੈ ਬੈਟਰੀ ਵਾਸਤੇ, ਵੀ ਬੈਟਰੀ ਵਾਸਤੇ ਵੀ ਬੈਟਰੀ ਜਿਉਂਦੀ ਹੈ ਹਲੇ ਉਹਦੀ।
ਅੱਛਾ, ਕਾਹਦੇ ਵਾਸਤੇ ਹੁੰਦੀ ਹੈ ਜੀ?
ਜਿਸ ਟਾਈਮ ਬੈਟਰੀ ਡੈੱਡ ਹੋ ਜਾਏਗੀ ਫਿਰ ਬੰਦ ਹੋ ਜਾਏਗੀ।
ਹਾਂ, ਫਿਰ ਲਾਈਟ ਬੰਦ ਹੋ ਜਾਏਗੀ।
ਇੱਥੋਂ ਪਤਾ ਲੱਗ ਜਾਂਦਾ ਵੀ।
ਇੱਥੋਂ ਸਾਨੂੰ ਪਤਾ ਲੱਗ ਜਾਊਗਾ, ਹਾਂ ਵੀ ਬੈਟਰੀ ਠੀਕ ਹੈ, ਬੈਟਰੀ ਜਿਉਂਦੀ ਹੈ, ਲਾਈਟ ਵੀ ਚੱਲ ਰਹੀ ਹੈ।
ਹਾਂ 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 ਹਵਾ ਬਹੁਤ ਪਿਆਰੀ ਚੱਲ ਰਹੀ ਹੈ।
ਚਲੋ, ਹਵਾ ਬਹੁਤ ਵਧੀਆ ਚੱਲ ਰਹੀ ਹੈ ਜੀ।
ਹੂੰ
ਦੇਖੋ, ਇਹ ਮੇਰੇ ਨਾਨਕਾ
ਉਹ ਐਵੇਂ ਆ, ਨਾਨਕਾ ਆ ਜਾਂਦਾ,
ਨਾਨਕਾ ਨਾਨਕਾ
ਨਾਨਕਾ ਪਿੰਡ ਜਾਂ ਨਾਨਕਾ ਸ਼ਹਿਰ ਸੇਮ ਹੀ ਆ।
ਸ਼ਹਿਰ ਹੈ ਵੈਸੇ, ਪਿੰਡਾਂ ਜਿਹੇ ਵਾਲਾ ਹੀ ਹੈ ਸਿਸਟਮ ਉਰੇ।
ਹਾਂ
ਉਰੇ ਵਧੀਆ ਸਾਰੇ।
ਨਹੀਂ ਐਵੇਂ ਆ, ਯੂਨਿਟੀ ਬਹੁਤ ਆ ਉਰੇ, ਜਿਵੇਂ ਏਕਾ ਏਕਾ ਕਹਿ ਦਿੰਦੇ।
ਹੂੰ ਸਾਰੇ ਇੱਕ ਆ ਇੱਕ ਆ, ਸਾਰੇ ਰਲ ਕੇ ਰਹਿੰਦੇ ਨੇ ਉਰੇ।
ਹੂੰ ਕਿਤੇ ਐਂ ਨਾ ਕਹਿ ਦੇ ਹੁਣ ਪਟਿਆਲੇ ਵਾਲਿਆਂ ਨੂੰ ਮਾੜਾ ਬੋਲ ਰਿਹਾ ਲੁਧਿਆਣੇ ਜਾ ਕੇ, ਮੈਂ ਵੀ ਪਟਿਆਲੇ ਦਾ ਹੀ ਆ, ਠੀਕ ਆ।
ਮੈਂ ਵੀ ਪਟਿਆਲੇ ਦਾ ਹੀ ਆ ਭਾਜੀ। ਹੂੰ।
ਚਲੋ ਹੁਣ ਆਪਾਂ ਰੋਟੀ ਖਾਣੀ, ਰੋਟੀ ਪਾਣੀ ਖਾਣ ਵੇਲੇ ਮਿਲਾਂਗੇ, ਠੀਕ ਹੈ।
ਰੋਟੀ ਪਾਣ ਵੇਲੇ ਨਹੀਂ, ਖਾਣ ਵੇਲੇ ਮੈਂ ਵੀ ਕੁਛ, ਹਾਂ, ਪਾਣੀ ਪੀਣ ਵੇਲੇ ਫੇਰ ਮਿਲਦੇ ਆਪਾਂ।
ਰੋਟੀ ਖਾਣ ਵੇਲੇ, ਪਾਣੀ ਪੀਣ ਵੇਲੇ। ਓਕੇ ਬਾਏ ਬਾਏ ਬਾਏ।
ਚਲੋ ਠੀਕ ਆ।
ਗਿਰਨਾ ਹੀ ਇੰਨੀ ਕਿਰਪਾ ਕਰੀ।
ਬਸ ਗਿਰਨਾ ਜਾਈ
ਚੱਲ ਚੱਲ। ਹਾਂ ਕਿਉਂ ਵੰਡਰਲੈਂਡ ਬਣਾ ਰੱਖਿਆ ਮੁੰਡੇ ਨੇ ਘਰੀ।
ਜਾਂਦਾ ਗੋਲੀ ਤਰ੍ਹਾਂ। ਪਿੱਛੋਂ ਨਾ ਵੰਡਰਲੈਂਡ ਘਸਾ ਲਈ, ਪਿੱਛੋਂ ਵੰਡਰਲੈਂਡ ਘਸ ਜੇ ਕਿਤੇ ਦਾ। ਆਏ ਹੱਥ ਦਾ ਹੱਥ ਦਾ ਪਤਾ ਹੈ।
ਚੱਲ ਅੰਦਰ ਚੱਲੀਏ, ਚੱਲ ਚੱਲੀਏ।
ਆਹ ਵੰਡਰਲੈਂਡ ਤਾਂ ਨਹੀਂ ਘਸਿਆ ਤੇਰਾ? ਹਾਂ, ਠੀਕ ਹੈ।
ਕੀ ਖੇਡ ਰਹੇ?
Free Fire.
Free fire. ਠੀਕ ਹੈ ਠੀਕ ਹੈ। ਨੈਕਸਟ ਡੇ ਹੋ ਚੁੱਕਿਆ ਹੈ ਤੇ ਸਵੇਰਾ ਹੋ ਚੁੱਕਿਆ ਹੈ। Good morning.
Good morning.
ਰੋਟੀ ਪਾਣੀ ਛਕ ਲਿਆ ਆਪਾਂ, ਬ੍ਰੇਕਫਾਸਟ ਕਰ ਲਿਆ ਤੇ ਚਲੋ ਇਹ ਵਲੌਗ ਐਂਡ ਕਰਦੇ ਹਾਂ ਕਿ ਰਾਤੀ ਐਂਡ ਕਰਨਾ ਭੁੱਲ ਗਏ ਸੀ। ਮਿਲਦੇ ਹਾਂ ਕੱਲ੍ਹ ਵਾਲੇ ਵਲੌਗ 'ਚ। ਇਹ ਵਲੌਗ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਕੇ ਆਲ ਤੇ ਕਰ ਲਿਓ। Okay bye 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 ਕਰ ਦੇ ਕਿ ਲਾਈਕ ਕਮੈਂਟ ਸ਼ੇਅਰ ਕਰ ਦਿਓ।
Like, comment, share ਕਰ ਦਿਓ।